ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਮੈਂ ਤੁਹਾਡਾ ਆਪਣਾ Monty Mann. ਅੱਜ ਅਸੀਂ ਪਹੁੰਚੇ ਹਾਂ ਜਡਿਆਲੇ ਲਾਗੇ ਵੱਡੀਆਂ ਸਪਰਾਵਾਂ ਜਿਹੜੀਆਂ, ਉੱਥੇ ਪਹੁੰਚੇ ਹਾਂ। ਅੱਜ ਵੀਰਾਂ ਨੇ ਰਲ ਮਿਲ ਕੇ ਉੱਥੇ ਕਬੂਤਰਬਾਜੀ ਦਾ ਟੂਰਨਾਮੈਂਟ ਕਹਿ ਲਓ, ਬ- ਬਾਜੀ ਕਰਾਈ ਆ ਕਬੂਤਰਾਂ ਦੀ, ਤੇ ਉੱਥੇ ਸਾਰੇ ਭਰਾ ਇਕੱਠੇ ਹੋਏ ਸੀਗੇ। ਕਬੂਤਰ ਉੱਡਣ ਡਏ ਆ ਤੇ ਇਹਨਾਂ ਨੇ ਛੱਡੇ ਸੀ ਇਕਿਆਸੀ ਕਬੂਤਰ, ਗਿਆਰਾਂ ਸੌ ਰੁਪਈਆ ਐਂਟਰੀ ਆ। ਤੇ ਅ, ਹੁਣ ਮੇਰੇ ਹਿਸਾਬ ਨਾਲ ਵੀ ਇੱਕ ਵਜੇ ਦੇ ਲਗਭਗ ਟਾਈਮ ਹੋ ਗਿਆ ਆ ਤੇ ਉੱਪਰ ਰਹਿ ਗਏ ਆ ਵੀਰੋ ਨਿਗਾਹ ਮਾਰ ਕੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਪੰਦਰਾਂ ਕਬੂਤਰ, ਪੰਦਰਾਂ ਕਬੂਤਰ ਕ ਲਗਭਗ ਰਹਿ ਗਏ ਆ। ਬਾਕੀ ਕੋਈ ਇੱਕ ਦੋ ਮੇਰੇ ਵਰਗੇ ਇੱਧਰ ਉੱਧਰ ਲਾਮ ਵੀ ਮਾਰ ਗਏ ਹੋਣੇ ਆ। ਤੇ ਆ ਭਰਾ ਸਾਰੇ ਇਕੱਠੇ ਹੋਏ ਆ। ਡਾਕਟਰ ਸਾਹਿਬ, ਤੁਸੀਂ ਕ- ਅ, ਤੁਸੀਂ ਵੀ ਕਬੂਤਰ ਛੱਡੇ ਇੱਥੇ?
ਆ ਛੱਡਿਆ, ਕਬੂਤਰ ਛੱਡਿਆ।
ਹਾਂਜੀ, ਤੇ ਕਿੱਦਾਂ ਮਤਲਬ ਉੱਡਣ ਡਿਆ ਹਜੇ?
ਉੜਦਾ, ਉੱਪਰ ਉੜਦਾ।
ਮਤਲਬ ਉਮੀਦ ਹੈਗੀ ਆ ਕਿ?
ਦੇਖੋ ਵੀ ਹੁਣ ਉਮੀਦ ਨਾਲ ਆਏ ਆ।
ਉਦਾਂ ਤਾਂ ਕਹਿੰਦੇ ਹੁੰਦੇ ਵੀ ਮਿਹਨਤ ਸਾਰੇ ਕਰਦੇ ਆ, ਪਰ ਜਿਹੜੇ ਕਬੂਤਰਬਾਜ਼ਾਂ ਦੇ ਉਹ ਕਰਮ ਦੌੜਦੇ ਹੁੰਦੇ ਆ ਨਾ।
ਸਹੀ ਸਹੀ ਆ।
ਬਸ ਜਿਨ੍ਹਾਂ ਦਾ ਕਰਮ, ਮਿਹਨਤ ਤੇ ਚਲੋ ਸਾਰੇ ਕਰਦੇ ਆ, ਕੋਈ ਆਪਣੀ ਘੱਟ ਵੱਧ ਤੇ ਕਰਦਾ ਨਹੀਂ ਨਾ ਕੋਈ, ਸਾਰੇ ਵਾਹ ਆਪਣੀ ਪੂਰੀ ਲਾਉਂਦੇ ਆ।
ਸਹੀ ਆ।
ਸੋ ਆ ਸਾਰੇ ਭਰਾ ਇਕੱਠੇ ਹੋਏ। ਭਾਜੀ, ਕਿਹੜਾ ਪਿੰਡ ਆਪਣਾ?
ਸ਼ਾਦੀਪੁਰ।
ਸ਼ਾਦੀਪੁਰੋਂ ਆਏ। ਕਬੂਤਰ ਛੱਡੇ ਭਾਈ?
ਛੱਡੇ ਛੱਡੇ।
ਕਿੰਨੇ ਆ ਭਾਈ?
ਤਿੰਨ।
ਤਿੰਨ ਛੱਡੇ ਆ। ਅਹ ਇਕਿਆਸੀਆਂ ਵਿੱਚੋਂ ਤਿੰਨ ਭਰਾ ਦੇ ਆ ਬਾਈ। ਤੇ ਉੜਦੇ ਆ ਜੀ ਭਾਈ?
ਉੜਦੇ ਉੜਦੇ।
ਤਿੰਨੇ ਉੜਦੇ ਆ?
ਇੱਕ ਹੈ ਨਹੀਂ, ਦੋ ਹੈਗੇ, ਦੋ ਹੈਗੇ।
ਇੱਕ ਹੈ ਇੱਕ ਹੈ ਨਹੀਂ। ਉਹ ਜਿੱਦਾਂ ਮੈਨੂੰ ਮੇਰੇ ਘਰ ਦੇ ਲੱਭਦੇ, ਇਦਾਂ ਉਹਨੂੰ ਤੂੰ ਲੱਭਣ ਡਿਆ ਹਨਾ।
ਦੋ ਹੈਗੇ।
ਇਹ ਠੀਕ ਹੈ ਉਸਤਾਦ। ਹਾਂਜੀ ਭਾਜੀ, ਤੁਸੀਂ ਕਿੱਥੋਂ ਆਏ?
ਭਾਈ ਸ਼ੇਰਪੁਰੋਂ।
ਸ਼ੇਰਪੁਰ ਛੱਡਿਆ ਕਬੂਤਰ?
ਹਾਂਜੀ ਹਾਂਜੀ, ਦੋ ਛੱਡੇ ਆ।
ਕਿੱਥੇ ਆ?
ਨੂਰ ਮਹਿਲ ਦੇ ਕੋਲ ਆ ਬਾਈ।
ਨਹੀਂ ਨਹੀਂ, ਉੜਦਾ ਕਿੱਥੇ ਆ ਕਬੂਤਰ?
ਕਬੂਤਰ ਤਾਂ ਉੱਤੇ ਉੜਦੇ।
ਮਾਰਦਾ ਥਾਪੀਆਂ ਥੁੱਪੀਆਂ?
ਹਾਂਜੀ ਹਾਂਜੀ, ਪੂਰੀਆਂ।
ਰੇਟਾਂ ਪਾਉਂਦਾ ਪੂਰੀਆਂ ਹੈ।
ਹਾਂਜੀ।
ਠੀਕ ਆ ਭਰਾ। ਤੇ ਤੁਸੀਂ ਭਾਜੀ?
ਭਾਜੀ, ਮੈਂ ਭੁੱਲਰ ਰਾਈ ਤੋਂ।
ਭੁੱਲਾ ਰਾਈ ਤੋਂ।
ਹਾਂਜੀ ਹਾਂਜੀ।
ਉੜਦਾ ਕਬੂਤਰ?
ਕਬੂਤਰ ਮੇਰੇ ਮਾਮੇ ਨੇ ਛੱਡੇ ਆ।
ਠੀਕ ਹੈ ਜੀ।
ਇੱਕ ਹਾਂਜੀ, ਸਪੋਰਟ ਨਾਲ ਨਾਲੇ ਆਪਾਂ ਦੇਖਣ ਵੀ ਆਏ, ਸ਼ੁਗਲ ਮੇਲਾ ਹੋ ਜਾਂਦਾ ਤੇ ਮਾਮੇ ਨੇ ਛੱਡਿਆ, ਮਾਮਾ ਕਹਿੰਦਾ ਆਇਆ।
ਮਾਮੇ ਦੀ ਸਪੋਰਟ ਕਰਨ ਆਇਆ, ਮਤਲਬ ਜਿੱਦਾਂ ਮਾਮੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਹਾਂ, ਮਤਲਬ ਠਰਕ ਹੈਗਾ ਆ।
ਪੂਰਾ ਪੂਰਾ ਹੀ ਰੱਖੇ ਆ ਤਾਂ ਕਬੂਤਰ ਰੱਖੇ ਆਪਾਂ ਵੀ, ਪਰ ਛੱਡਿਆ ਨਹੀਂ ਇਸ ਸਾਲ, ਅਗਲੇ ਸਾਲ ਮਾਮੇ ਦੇ ਲਿਆ ਗੁਣ ਜੀ।
ਹਾਂ ਵਾ- ਠੀਕ ਹੈ। ਮਾਮੇ ਨੇ ਕੋਈ ਗੁਣ ਗੁਣ ਵੀ ਦਿੱਤਾ ਕਿ ਨਹੀਂ? ਬਸ ਠੀਕ ਹੈ, ਮਾਮੇ ਨੇ ਲੀਏ ਪਾਇਆ ਚੇਲਾ ਹਨਾ।
ਹਾਂਜੀ, ਲਈ ਪਾਇਆ ਜੀ।
ਮੈਂ ਭਾਣਜਾ ਚੇਲੇ ਵਰਗਾ ਹੀ ਹੁੰਦਾ ਲਾ ਲਓ, ਹਾਂ, ਕਿਉਂਕਿ ਗੁਰੂ ਨਾਲ ਵੱਡਾ ਵੱਡਾ ਹੁੰਦਾ ਹਨਾ।
ਹਾਂਜੀ ਹਾਂਜੀ, ਤਾਰ ਲਾ ਲਓ, ਚੇਲਾ ਲਾ ਲਓ, ਸਾਡਾ ਤਾਂ ਗੁਰੂ ਹੈ।
ਹਾਂਜੀ, ਠੀਕ ਹੈ ਜੀ। ਤੇ ਆ ਜਾਓ ਹੁਣ ਇੱਧਰ ਘੁੰਮਦੇ ਫਿਰਦੇ ਆ, ਭਰਾਵਾਂ ਨੂੰ ਦਿਖਾਲਦੇ ਆ ਸਾਰਿਆਂ ਨੂੰ। ਭਾਜੀ, ਤੁਸੀਂ ਕਿਹੜੇ ਪਿੰਡੋਂ ਆਏ?
ਅਸੀਂ ਭਾਜੀ ਇੱਥੇ ਦੇ ਹੀ ਆ, ਕਮੇਟੀ ਵਾਲੇ ਹੀ ਆ ਭਾਜੀ।
ਕਮੇਟੀ ਵਾਲੇ ਆ। ਤੇ ਭਾਜੀ ਅ, ਅ, ਕੀ ਖਾਣ ਪੀਣ ਵਿੱਚ ਜਦੋਂ ਵੀਰ ਆਪਣੇ ਏਡੀ ਏਡੀ ਦੂਰੋਂ ਆਏ ਉਹਨਾਂ ਦਾ?
ਹਾਂਜੀ ਭਾਜੀ। ਖਾਣ ਪੀਣ ਨੂੰ ਮੇਰਾ ਭਰਾ ਉਹ ਦੇਖੋ ਸਬਜ਼ੀ, ਸਾਰਾ ਦਾਲ ਸਬਜ਼ੀ ਲੱਗਾ, ਸਵੇਰੇ ਚਾਹ ਪਾਣੀ ਸੀਗਾ ਔਰ ਲੰਗਰ ਚੱਲ ਰਿਹਾ ਖੁੱਲਾ ਭਾਜੀ।
ਤੇ ਕਿੰਨਵਾਂ ਭਾਜੀ ਆਪਣਾ ਟੂਰਨਾਮੈਂਟ ਹੈ?
ਇਹ ਦੂਜਾ ਭਾਜੀ।
ਦੂਜਾ। ਤੇ ਅਗਲੀ ਵਾਰ ਨੂੰ ਇਦੋਂ ਵੀ ਵਧੀਆ ਕਰਾਉਂਗੇ?
ਹਾਂਜੀ ਭਾਜੀ, ਕੋਸ਼ਿਸ਼ ਤਾਂ ਪੂਰੀ ਆ।
ਤੇ ਬਾਹਰਲੇ ਬੰਦੇ ਸਹਿਯੋਗ ਕਰਦੇ ਆ ਕਿ ਨਹੀਂ?
ਕਰਦੇ ਭਾਜੀ, ਕਰਦੇ।
ਅ, ਵੀਰੋ ਇੱਕ ਜਿਹੜੀ ਹੈ ਨਾ, ਅ, ਚਲੋ ਬਾਹਰਲੇ ਵੀਰ ਆਪਣੇ ਅ, ਸਹਿਯੋਗ ਤਾਂ ਕਰਦੇ ਆ, ਪਰ ਜਿੰਨੀਆਂ ਬਾਕੀ ਖੇਡਾਂ ਨੂੰ ਬਾਹਰਲੇ ਵੀਰ ਪ੍ਰਮੋਟ ਕਰਦੇ ਆ, ਸਹਿਯੋਗ ਕਰਦੇ ਆ, ਕਬੂਤਰਬਾਜੀ ਨੂੰ ਮੇਰੇ ਹਿਸਾਬ ਨਾਲ ਓਨਾ ਸਹਿਯੋਗ ਨਹੀਂ ਹੁੰਦਾ ਹੈਗਾ। ਸੋ ਮੈਂ ਬਾਹਰਲੇ ਵੀਰਾਂ ਨੂੰ ਵੀ ਰਿਕੁਐਸਟ ਕਰਦਾ, ਮੇਰੀ ਵੀਡੀਓ ਦੇਖਦੇ ਹੋਣੇ ਸਾਰੇ, ਵੀ ਸਾਰੇ ਭਰਾਵਾਂ ਦੀ ਯਾਰ ਏਦਾਂ ਬਾਂਹ ਫੜਿਆ ਕਰੋ। ਜਿਹਦੇ ਪਿੰਡ ਵਿੱਚ ਜਿੱਦਾਂ ਜਦੋਂ ਵੀ ਇਦਾਂ ਦਾ ਕੋਈ ਕ- ਕੰਮ ਹੁੰਦਾ ਜਿਹਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਹੋਣਾ ਹੁੰਦਾ, ਜਾਂ ਜਿਹੜੇ ਆਪਣੇ ਪੰਜਾਬੀ ਵੀਰ ਕੋਈ ਸ਼ੌਂਕ ਪਾਲਦੇ ਪਏ ਆ ਨਾ, ਆਪਣੇ ਬਜ਼ੁਰਗਾਂ ਦੇ ਸ਼ੌਂਕ ਚੱਲਣ ਡਏ ਆ। ਸੋ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਵੀਰੋ ਉਹਨਾਂ ਦੀ ਮਦਦ ਜਿਹੜੀ ਹੁੰਦੀ ਆ ਵੱਧ ਤੋਂ ਵੱਧ ਚੜ੍ਹ ਕੇ ਕਰਿਆ ਕਰੋ, ਜਿੰਨੇ ਜੋਗੇ ਹੁੰਦੇ ਆ ਜ਼ਰੂਰ ਕਰਿਆ ਕਰੋ। ਆਪਣੀਆਂ ਜਿਹੜੀਆਂ ਅਹ, ਨਿੱਜੀ ਕਿੜਾਂ ਹੁੰਦੀਆਂ ਉਹਨਾਂ ਨੂੰ ਪਿੱਛੇ ਛੱਡ ਕੇ ਸ਼ੌਂਕ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਬੜੀ ਮਿਹਨਤ ਕਰਨੀ ਪੈਂਦੀ ਆ। ਭਰਾਵਾਂ ਦੇ ਰੰਗ, ਚਲੋ ਆਹ ਕਮੇਟੀ ਵਾਲਾ ਭਰਾ ਆ, ਇਹਦਾ ਰੰਗ ਥੋੜਾ ਘੱਟ ਕਾਲਾ ਆ। ਇੱਧਰ ਦੇਖ, ਆ ਮੇਰੇ ਭਰਾ ਨੇ ਦੇਖ ਰੰਗ ਕਿੱਦਾਂ ਦਾ ਕਰ ਲਿਆ ਆਪਣਾ।
ਇਹ ਬਈ ਮਿਹਨਤਾਂ ਹੁੰਦੀਆਂ ਹਨਾ। ਤੇ ਆ ਜਾਓ ਬਈ। ਹਾਂਜੀ ਅੰਕਲ ਜੀ, ਤੁਸੀਂ ਕਿੱਥੋਂ ਜੀ?
ਹੈ ਹਰ ਤੋਂ ਫਰਾਲੇ ਤੋਂ।
ਤੁਹਾਡਾ ਕਿਹੜਾ ਪਿੰਡ? ਹਰਦੋ ਫਰਾਲੇ ਤੋਂ। ਛੱਡੇ ਆ ਕਬੂਤਰ ਜੀ?
ਕੰਮ ਤੇ ਛੱਡਿਆ।
ਦੋ ਛੱਡੇ ਆ ਜੀ। ਤੇ ਉੜਦੇ ਪਏ ਹਜੇ?
ਇੱਕ ਬਹਿ ਗਿਆ।
ਇੱਕ ਬਹਿ ਗਿਆ। ਚੱਕ ਲਿਆਂਦਾ ਕਿ ਨਹੀਂ?
ਨਹੀਂ ਨਹੀਂ, ਹੱਲੇ ਨਹੀਂ।
ਹਜੇ ਨਹੀਂ। ਉਹ ਬਈ ਕੋਈ ਏਦਾਂ ਜੇ ਗਰੀਬ ਮਾਰ ਹੋ ਗਈ ਬੇ।
ਹੈ, ਹੋ ਹੀ ਜਾਂਦੀ ਆ।
ਹੋਈ ਜਾਂਦੀ ਆ, ਸਹੀ ਗੱਲ ਹੈ। ਹਾਂਜੀ ਭਾਈ, ਭਾਈ ਤੁਹਾਨੂੰ ਬੋਲਦਾਂ ਦੇ ਨਾਲ ਨਾਲ ਕਬੂਤਰਾਂ ਦਾ ਵੀ ਸ਼ੌਂਕ ਹੈ? ਮਤਲਬ ਇਹ ਦੋ ਦੋ ਸ਼ੌਂਕ, ਤੁਸੀਂ ਇਹ ਦੋ ਦੋ ਠਰਕ ਕਿੱਦਾਂ ਪਾਲੀ ਫਿਰਦੇ ਆ?
ਡਬਲ ਸ਼ੌਂਕ ਹੈ, ਡਬਲ ਸ਼ੌਂਕ। ਬਹੁਤ ਵਧੀਆ ਪਲਦੇ ਆ ਭਾਜੀ।
ਪਾਲਦੇ ਆ, ਮਤਲਬ ਗਰਮੀਆਂ ਨੂੰ ਤਾਂ ਬੋਲਦਾਂ ਦੇ ਮੇਲੇ ਘਟ ਜਾਂਦੇ ਆ, ਫਿਰ ਤੁਸੀਂ ਉਧਰ ਕਬੂਤਰਬਾਜੀ ਵਾਲੇ ਹੋਏ।
ਫੇਰ ਕਬੂਤਰ ਉਡਾਉਣ ਲੱਗ ਪੈਂਦੇ ਆ ਜੀ।
ਮਤਲਬ ਠਰਕ ਜਿਹੜੇ ਆ ਉਹ ਛੱਡਣੇ ਨਹੀਂ ਹੈਗੇ, ਆਪਾਂ ਠਰਕ ਐਨ ਸਿਰੇ ਤੇ ਲੈ ਕੇ ਜਾਣੇ ਆ ਨਾ।
ਨਹੀਂ, ਪੂਰੇ ਪੂਰੇ ਸਿਰੇ ਲਾਉਣਾ।
ਠੀਕ ਹੈ ਜੀ। ਆਹ ਦੇਖ ਲਓ ਵੀਰੋ, ਇੱਧਰ ਕੱਪ ਰੱਖੇ ਆ ਵੀਰਾਂ ਨੇ। ਆਹ ਦੇਖ ਲਓ ਨਾਮ ਪਏ ਆ। ਆ ਪਹਿਲਾ ਨਾਮ ਦੇਣਾ, ਦੂਸਰਾ ਦੇਣਾ, ਆ ਤੀਸਰਾ ਦੇਣਾ। ਤੇ ਉਹ ਜਿਹੜੇ ਮੇਰੇ ਵੀਰਾਂ ਨੇ ਸਹਿਯੋਗ ਕੀਤਾ ਜਾਂ ਜਿਨ੍ਹਾਂ ਨੂੰ ਸ਼ੌਂਕ ਆ, ਉਹਨਾਂ ਦੀਆਂ ਫੋਟੋਆਂ ਉੱਤੇ ਲੱਗੀਆਂ ਆ, ਤੇ ਉਹਨਾਂ ਭਰਾਵਾਂ ਦਾ ਪੂਰਾ ਸਹਿਯੋਗ ਕਰਨਾ ਹੈ ਨਾ ਉਹਨਾਂ ਨੂੰ। ਅੱਛਾ ਜੀ, ਕਿਹੜੇ ਮਾਮਾ ਜੀ ਹੈ ਉਹ ਜਿਹੜਾ ਭਰਾ ਕਹਿੰਦਾ ਮੇਰਾ ਮਾਮਾ, ਉਹਦੇ ਮਾਮੇ ਦਾ ਵੀ ਸਨਮਾਨ। ਭਰਾ ਸ਼ੀਲਡ ਤੇਰੇ ਮਾਮੇ ਤੋਂ ਵੱਡੀ ਆ, ਤਿੰਨ ਚਾਰ ਜਣਿਆਂ ਨੂੰ ਚੱਕਣੀ ਪੈਣੀ ਆ। ਚੱਲ ਠੀਕ ਆ ਮੇਰਾ ਭਰਾ, ਵਧੀਆ ਯਾਰ। ਆ ਦੇਖੋ ਸਾਰਾ ਹਨਾ ਕਿੱਦਾਂ ਉਹਨਾਂ ਨੇ ਟਿਕਾਇਆ ਪਿਆ ਆ, ਇੱਥੇ ਸਾਰੇ ਭਰਾ ਆਰਾਮ ਕਰਦੇ ਪਏ ਆ। ਤੇ ਆ ਬਿੰਦਾ ਭਾ ਇਹਨੂੰ ਯਾਰ ਕੰਮ ਬਹੁਤ ਕਰਦਾ ਇਹ, ਇਹਨੂੰ ਫੋਨ ਹੀ ਆਈ ਜਾਂਦੇ ਆ। ਜਿਹੜੇ ਮਤਲਬ ਜਿਹੜਾ ਕੰਮ ਕਰਦਾ ਮੈਂ ਉਹਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ, ਪਰ ਇਹਨੂੰ ਇਸ ਵੇਲੇ ਇਹਦਾ ਮਤਲਬ ਕੋਈ ਨਾ ਕੋਈ ਆ ਜਾਂਦਾ ਜੀ, ਬੰਦਾ ਛੱਡ ਚੱਲੇ, ਬੰਦਾ ਲੈ ਚੱਲੇ ਆ, ਮਤਲਬ ਉਹ ਕੰਮ ਦੇ ਵਿੱਚ। ਭਾਈ ਕਿੱਦਾਂ ਮਤਲਬ ਕਬੂਤਰ ਉੜਦਾ ਆਪਣਾ?
ਆਹ ਕਬੂਤਰ ਉੜਦਾ ਭਾਜੀ ਆਪਣਾ।
ਕੀ ਉਮੀਦ ਕੀ ਆ, ਕਿੰਨੇ ਕੁ ਵਜੇ ਤੇ ਫਿਰ ਜੂਗਾ?
ਦੇਖੋ ਹੁਣ ਇਹ ਤਾਂ ਪ੍ਰਮਾਤਮਾ ਦੇ ਹੱਥ ਹੁੰਦਾ ਨਾ ਵੀ ਕਿੰਨਾ ਚਿਰ ਉੜੇ, ਕਿੰਨਾ ਚਿਰ ਨਾ ਉੜੇ, ਪਰ ਵਧੀਆ ਉੜਦਾ ਦੇਖੋ। ਬਾਕੀ ਜਿੱਤ ਜਿੱਤਣ ਆਏ ਆ, ਜਿੱਤ ਕੇ ਜਾਵਾਂਗੇ।
ਉਹ ਭਾਈ ਇੱਕ ਮੈਡਮ ਵੀ ਆਈ ਸੀਗੀ ਉੱਤੇ, ਉਹ ਕਾਲੇ ਜਿਹੇ ਰੰਗ ਦੀ ਇਦਾਂ, ਉਹ ਕਬੂਤਰਾਂ ਦੇ ਮਗਰ ਦੌੜੀ ਫਿਰਦੀ ਸੀਗੀ, ਕਬੂਤਰ ਚੱਕਣ ਆਈ ਸੀ, ਬਹਿਰੀ ਆਈ ਸੀ।
ਉਹਨਾਂ ਦਾ ਡੈਡੀ ਹੁੰਦਾ ਨਾ ਕਬੂਤਰਾਂ ਦਾ, ਉਹ ਉਹ ਲੈ ਜਾਂਦਾ।
ਉਹ ਡੈਡੀ ਹੁੰਦਾ ਮਤਲਬ, ਉਹ ਫਿਰ ਕੀ ਕਹਿੰਦਾ, ਆਜੋ ਚੱਲੀਏ ਘਰ ਨੂੰ।
ਹਾਂ, ਲੈ ਚੱਲੀਏ ਤੁਹਾਨੂੰ।
ਪਰ ਉਹ ਜਦੋਂ ਬਹਿਰੀ ਪੈਂਦੀ ਆ ਦੋਸਤੋ, ਉਦੋਂ ਹਨਾ ਜਦੋਂ ਕਬੂਤਰ ਜਿਹਨੇ ਚਾਰ ਵਜੇ ਤੇ ਉੱਡਣਾ, ਉਹਦੇ ਦੋ ਘੰਟੇ ਵੀ ਖਾ ਜਾਂਦੀ, ਕਿਉਂਕਿ ਉਹਦਾ ਜ਼ੋਰ ਲੱਗ ਜਾਂਦਾ ਬਚਣ ਬਚਾਉਣ ਦੇ ਚੱਕਰ ਵਿੱਚ ਹਨਾ। ਚਲੋ ਭਰਾ ਲੱਗੇ ਆਪਣਾ ਠੱਕ ਪੂਰਾ ਕਰਨ। ਇੱਕ ਆ ਛੋਟਾ ਕਬੂਤਰਬਾਜ਼ ਆਇਆ ਆ। ਹਾਂਜੀ ਭਾਜੀ, ਕਿੱਦਾਂ ਛੱਡਿਆ ਕਬੂਤਰ?
ਵਧੀਆ।
ਉੱਚੀ ਬੋਲਣਾ ਯਾਰ।
ਉਹ ਦੋ ਆਪਣਾ ਭਰਾ ਦੋਸਤ ਦਾ ਹੀ ਛੱਡਿਆ, ਦੋਸਤ ਨੇ ਛੱਡਿਆ ਉਹਨਾਂ ਆ।
ਹਾਂ, ਤੇ ਇਹ ਭਾਈ ਪੜ੍ਹਾਈ ਪੜੂਈ ਦੇ ਨਾਲ ਨਾਲ ਤਾਂ ਕਬੂਤਰਾਂ ਦਾ ਵੀ ਸ਼ੌਂਕ, ਦੋ ਦੋ ਚੀਜ਼ਾਂ ਕਿੱਦਾਂ ਮਤਲਬ ਮੰਮੀ ਕਹਿੰਦੀ ਨੀ ਵੀ ਨਹੀਂ ਜਾਣਾ?
ਨਹੀਂ, ਕਬੂਤਰ ਹਲੇ ਰੱਖੇ ਨਹੀਂ, ਪਹਿਲਾਂ ਰੱਖੇ ਸੀ, ਹੁਣ ਨਹੀਂ ਰੱਖੇ।
ਅੱਛਾ, ਹੁਣ ਤੂੰ ਸਿਆਣਾ ਹੋ ਗਿਆ ਨਾ, ਹੁਣ ਤਾਂ ਨਹੀਂ ਰੱਖੇ। ਤੇ ਏਦਾਂ ਮਾਤਾ ਰੋਕਦੀ ਨਹੀਂ ਹੈਗੀ ਵੀ ਨਹੀਂ ਜਾਣਾ?
ਨਹੀਂ, ਮੰਮਾ ਬਾਹਰ ਗਏ ਆ।
ਮੰਮਾ ਬਾਹਰ ਗਏ ਆ। ਚਲੋ ਲੈ ਫਿਰ ਨਜ਼ਾਰੇ ਮੇਰਾ ਵੀਰਾ। ਉਹ ਦੇਖੋ ਜੀ ਸਾਦਾ। ਇੱਧਰ ਭਾਜੀ ਆ ਜਾਓ, ਏਦਾਂ ਭੱਜਣਾ ਨਹੀਂ, ਇਹ ਕੈਮਰੇ ਨੇ ਕਿਹੜਾ ਤੈਨੂੰ ਵਿੱਚੋਂ ਖਿੱਚ ਲੈਣਾ, ਜਿਹੜੇ ਦੇਖਦੇ ਉਹਨਾਂ ਨੇ ਤੈਨੂੰ ਵਿੱਚੋਂ ਨਹੀਂ ਖਿੱਚ ਲੈਣਾ। ਤੇ ਭਰਾ ਕਿੱਦਾਂ ਕਬੂਤਰ ਉੱਡਦੇ ਆ ਤੇਰੇ?
ਹਾਂਜੀ ਹਾਂਜੀ, ਉੱਡਦੇ ਆ।
ਤੇ ਕੀ ਉਮੀਦ ਆ?
ਦੇਖਦੇ ਆ ਸ਼ਾਮਾਂ ਤੱਕ।
ਤੇ ਹੋਰ ਵੀ ਜਗ੍ਹਾ ਜਿੱਦਾਂ ਮਤਲਬ ਤੂੰ ਅਹ, ਜਿੱਦਾਂ ਚਾਹੁੰਦਾ ਵੀ ਮੈਂ ਹੋਰ ਵੀ ਟੂਰਨਾਮੈਂਟਾਂ ਵਿੱਚ ਛੱਡਣਾ ਜਿੱਦਾਂ ਗਾਂਹ ਹੋਰ ਕਿਤੇ ਦਿੱਤੀ ਐਂਟਰੀ ਕਿਤੇ?
ਹਾਂਜੀ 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 ਹਾਂਜੀ।
ਕਿਹੜੀ ਕਿਹੜੀ ਜਗ੍ਹਾ ਦਿੱਤੀ ਆ?
ਕਈ ਪਾਸੇ ਦਿੱਤੀਆਂ ਪਈਆਂ ਜੀ, ਗਰੁੱਪਾਂ ਦੀਆਂ ਐਂਟਰੀਆਂ ਜਿਹੜੀਆਂ ਜਦ ਦਿੱਤੀਆਂ ਪਈਆਂ ਉਸਤਾਦ ਨੇ।
ਅੱਛਾ ਜੀ।
ਹਾਂਜੀ, ਉਸਤਾਦ ਦੇ ਕਬੂਤਰ ਉਡਾਉਂਦੇ ਆ ਚਾਂਜੀ ਰਾਏਪੁਰ ਦੇ, ਉਹਨਾਂ ਦੇ ਆ ਕਬੂਤਰ ਆਪਣੇ ਕੋਲ।
ਠੀਕ ਹੈ ਜੀ। ਮਤਲਬ ਉਸਤਾਦ ਦਾ ਨਾਮ ਚੱਕਣ ਡਏ ਆ ਤੁਸੀਂ ਭਰਾ, ਉਸਤਾਦ ਆਪਣੇ ਨੂੰ ਵੱਡਾ ਕਰਨੇ ਆ, ਕੱਲ ਨੂੰ ਇਹ ਵੀ ਉਸਤਾਦ ਬਣਨਗੇ, ਕਿਉਂਕਿ ਉਸਤਾਦਾਂ ਦੇ ਦੱਸੇ ਹੋਏ ਰਾਹਾਂ ਉੱਤੇ ਚੱਲ ਕੇ ਹੀ ਕੋਈ ਉੱਥੇ ਤੱਕ ਪਹੁੰਚ ਸਕਦਾ ਹਨਾ।
ਹਾਂਜੀ।
ਜਿਹੜਾ ਨਿਮਰਤਾ ਨਾਲ ਰਹਿ ਕੇ ਕੁਝ ਅਗਲੇ ਤੋਂ ਲੈ ਲਵੇ ਤੇ ਫੇਰ ਉਹ ਗਾਂਹ ਵੱਧ ਜਾਂਦਾ ਹੁੰਦਾ। ਸੋ ਭਰਾ ਲੱਗੇ ਆ ਬਹੁਤ, ਇਹਨਾਂ ਦਾ ਧੰਨਵਾਦ ਆ ਬਈ। ਹਾਂਜੀ ਭਾਜੀ, ਘਰੋਂ ਫੋਨ ਆਈ ਜਾਂਦਾ, ਤੁਸੀਂ ਫੋਨ ਤੇ ਲੱਗੇ ਆ?
ਨਹੀਂ ਨਹੀਂ ਬਾਈ, ਉਦਾਂ
ਅੱਛਾ ਜੀ। ਅਹ ਭਾਜੀ ਤੁਸੀਂ ਨੈਟ ਦੁਆਲੇ ਹੋਏ ਆ, ਮਤਲਬ ਤੁਹਾਡਾ ਕਬੂਤਰ ਕਬਾਤਰ ਕਿੱਦਾਂ ਹੈ ਨਹੀਂ ਧਿਆਨ?
ਨਹੀਂ ਨਹੀਂ, ਫਿਰਦੇ ਆ ਫਿਰਦੇ ਆ ਬਈ ਕਬੂਤਰ।
ਮਤਲਬ ਉਹਨਾਂ ਕਿੱਦਾਂ ਉਹਨਾਂ ਮਤਲਬ ਜਦੋਂ ਆਪਾਂ ਟਾਵਰ, ਫੋਨਾਂ ਦੇ ਟਾਵਰ ਹੁੰਦੇ ਆ, ਉਹਨਾਂ ਨਾਲ ਆਪਾਂ ਕਨੈਕਸ਼ਨ ਹੋ ਜਾਂਦਾ, ਮਤਲਬ ਤੇਰਾ ਉਦੋਂ ਏਦਾਂ ਅੱਖਾਂ ਮੀਟ ਕੇ ਦੇਖ ਲੈਣਾ।
ਹੈਗੇ ਆ ਬੰਦੇ ਉੱਥੇ ਆਪਣੇ। ਹਾਂ ਹਾਂ, ਦੇਖ ਲਈਦਾ ਬਈ।
ਤੇ ਹੈਗੇ ਭਰਾ ਕੋਈ ਦੇਖਣ ਵਾਲੇ?
ਹੈਗੇ ਹੈਗੇ ਭਰਾ ਬਈ, ਬੱਚੇ ਦੇਖੀ ਜਾਂਦੇ।
ਦੇਖਣ ਡਏ ਆ? ਅ, ਭਰਾ ਦੇ ਕਬੂਤਰ ਵੀ ਦੇਖਣ ਡਏ ਆ ਸਾਰੇ ਉੱਥੇ, ਸੌਰੀ ਭਰਾ ਉਹਦੇ ਹੈਗੇ ਆ ਬੈਠੇ। ਇੱਧਰ ਵੀਰ ਜੀ, ਵੀਰ ਜੀ ਤੁਸੀਂ ਵੀ ਕਬੂਤਰ ਰੱਖੇ ਆ ਜੀ?
ਸਾਡੇ ਬੇਟੇ ਨੇ ਰੱਖੇ ਆ ਜੀ।
ਬੇਟੇ ਨੇ ਰੱਖੇ ਆ। ਲਓ ਬਈ, ਮੈਂ ਦੇਖਿਆ ਬਈ ਅ, ਬੱਚਿਆਂ ਦੇ ਨਾਲ ਅ, ਡੈਡੀਆਂ ਦੇ ਨਾਲ ਬੱਚੇ ਤੇ ਜਾਂਦੇ ਦੇਖੇ ਆ, ਪਰ ਆ ਮੈਂ ਅ, ਪਹਿਲਾ ਡੈਡੀ ਆ ਜਿਹੜਾ ਬੱਚੇ ਆਪਣੇ ਦੇ ਨਾਲ ਆਇਆ ਹਨਾ।
ਸਾਡੇ ਤਾਂ ਪਿੰਡ ਹੀ ਇਹੀ ਆ ਜੀ।
ਠੀਕ ਹੈ ਜੀ।
ਹਾਂਜੀ। ਇਹ ਸਾਡੇ ਸਾਡੇ ਬੱਚੇ ਕਰਵਾ ਰਹੇ ਆ ਕੰਮ।
ਅ, ਭਾਜੀ ਨੂੰ ਵੀ ਠੀਕ ਹੈ ਜੀ। ਆ ਸਿਆਣਿਆਂ ਦੀ ਦੇਖ ਰੇਖ ਹੇਠ ਹੋ ਰਿਹਾ ਸਾਰਾ ਕੁਝ। ਚਲੋ ਜੀ, ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਕਰਦਾ ਧੰਨਵਾਦ। ਮੈਂ ਤੁਹਾਡਾ ਆਪਣਾ Monty Mann. ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸ਼ੇਅਰ ਕਰਕੇ ਵੀਰੋ ਦੱਸਿਓ, ਤੇ ਇਹ ਜਿਹੜੇ ਆਪਣੇ ਪੰਜਾਬ ਦੇ, ਆਪਣੇ ਪੰਜਾਬੀਆਂ ਦੇ ਜਿਹੜੇ ਸ਼ੌਂਕ ਹੁੰਦੇ ਆ, ਉਹਨਾਂ ਨੂੰ ਅੱਗੇ ਵਧਾਉਣ ਲਈ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ ਹਾਂ ਵੀ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ, ਤਾਂ ਕਿ ਆ ਭਰਾ ਆਪਣੇ ਦੇਖੋ ਕਿੱਦਾਂ ਮਿਹਨਤਾਂ ਕਰਦੇ ਆ ਵੀ ਇਹ ਇਹਨਾਂ ਨੂੰ ਅੱਗੇ ਵਧਣ ਵਿੱਚ ਸਹਾਇਤਾ ਹੁੰਦੀ ਇਹਨਾਂ ਚੀਜ਼ਾਂ ਨਾਲ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਧੰਨਵਾਦ ਕਰਦਾ ਜੀ, ਧੰਨਵਾਦ।